ਭਾਈ Gurdeep Singh ਜੀ ਖੇੜਾ ਜਦੋਂ ਅਕਾਲੀ ਸਟੇਜ ਤੇ ਬੋਲਦੇ ਆ ਤੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਜੋ ਟਿੱਪਣੀਆਂ ਹੁੰਦੀਆਂ ਨੇ ਉਹ ਸਾਰੀਆਂ ਦੇਖੀਆਂ। ਕੁਝ ਲੋਕ ਪੁੱਛਦੇ ਆ ਕਿ ਖੇੜਾ ਸਾਹਿਬ ਦੀਆਂ ਜਿਹੜੀਆਂ ਤਾਰਾਂ ਨੇ ਇਹ ਕਿੱਥੇ ਜਾ ਕੇ ਜੁੜਦੀਆਂ ਨੇ?
ਬਹੁਤ ਹੀ I think ਨਾ ਜਿਹੜੇ ਵੀ ਆ ਪੁੱਛਦੇ ਆ ਉਹ ਬਹੁਤ ਹੀ ਬਚਕਾਨਾ ਤੇ ਬਿਨਾਂ ਸਿਆਣਪ ਤੋਂ ਉਹ ਇਹ ਚੀਜ਼ਾਂ ਕਰਦੇ ਪਏ ਹੈਗੇ ਨੇ। 30 ਸਾਲ ਦੀ ਕੁਰਬਾਨੀ ਅਗਲੇ ਦੀ, 30 ਸਾਲ ਦੀ ਕੁਰਬਾਨੀ ਮਿੰਟਾਂ ਸਕਿੰਟਾਂ ਦੇ ਵਿੱਚ ਉਹ ਲੋਕ ਕੁਐਸਚਨ ਕਰ ਰਹੇ ਨੇ ਜਿਨ੍ਹਾਂ ਲੋਕਾਂ ਨੇ ਕਦੀ ਚਪੇੜ ਤੱਕ ਨਾ ਖਾਧੀ ਹੋਵੇ। ਮੇਰੇ ਕਹਿਣ ਦਾ ਮਤਲਬ ਹੈਗਾ ਹੈ ਕਿ ਅਟੈਕ ਤਾਂ ਹੋਣਾ ਚਾਹੀਦਾ ਸੀ ਸੁਖਬੀਰ ਦੇ ਉੱਤੇ, ਤੇ ਅਸੀਂ ਆਪਣੀਆਂ ਤੋਪਾਂ ਦਾ ਮੂੰਹ ਜਿਹੜਾ ਆ ਉਹ Gurdeep Singh ਹੁਣਾਂ ਵਾਲੇ ਪਾਸੇ ਕਰ ਲਿੱਤਾ। ਸਾਨੂੰ ਆਪਣੇ ਟਾਰਗੇਟਸ ਦਾ ਪਤਾ ਹੋਣਾ ਚਾਹੀਦਾ, ਸਾਨੂੰ ਸਾਡੇ ਨਿਸ਼ਾਨੇ ਦਾ ਪਤਾ ਹੋਣਾ ਚਾਹੀਦਾ। ਐਵੇਂ ਨਹੀਂ ਬਿਨਾਂ ਗੱਲ ਤੋਂ ਅਗਰ ਕਿਸੇ ਨੇ ਮੰਨ ਲਓ 19-21 ਗੱਲ ਕਰ ਵੀ ਦਿੱਤੀ, ਪਰ ਉਹਦੀ ਕੁਰਬਾਨੀ ਨੂੰ ਦੇਖਦੇ ਹੋਏ ਚੁੱਪ ਕਰ ਜਾਣਾ ਚਾਹੀਦਾ।
ਪਿਛਲੇ ਸਮੇਂ ਦੇ ਦੌਰਾਨ ਸਿੱਖਾਂ ਦੇ ਨਾਲ ਜੋ ਵੀ ਵਾਪਰਿਆ, ਅਕਾਲੀ ਸਰਕਾਰ ਵੇਲੇ ਜੋ ਕੁਝ ਹੋਇਆ, ਤੁਸੀਂ ਮੈਂ ਸਭ ਜਾਣਦੇ ਆ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਕੀ ਇਹਨਾਂ ਨੂੰ ਪਤਾ ਨਹੀਂ ਸੀ ਵੀ ਇਹਨਾਂ ਦਾ ਜਿਹੜਾ ਰੋਲ ਹੈ ਇਸ ਵਿੱਚ, ਪੰਥ ਵਿੱਚ ਇਹਨਾਂ ਦਾ ਰੋਲ ਕੀ ਹੈ?
ਆਈ ਮੀਨ, ਅਗਰ 30 ਸਾਲ ਕੌਮ ਦੇ ਲੇਖੇ ਲਾਉਣ ਤੋਂ ਬਾਅਦ ਚੋਂ ਉਹਨਾਂ ਨੂੰ ਆਪਣੀ ਕੌਮ ਪ੍ਰਸਤੀ ਸਾਬਤ ਕਰਨੀ ਪਵੇ, ਫਿਰ ਤਾਂ ਆਈ ਮੀਨ ਬਹੁਤ ਹੀ ਸ਼ਰਮਨਾਕ ਗੱਲ ਹੋ ਗਈ ਹੈ ਸਾਡੇ ਵਾਸਤੇ। ਹਰੇਕ ਬੰਦਾ ਸੋਸ਼ਲ ਮੀਡੀਆ ਦੇ ਉੱਤੇ ਸੁਖਬੀਰ ਹੋਣਾ ਦੇ ਉੱਤੇ ਹਮਲਾਵਰ ਸੀ। ਜਿਵੇਂ ਹੀ ਉਹ ਕਾਨਫਰੰਸ ਹੋਈ, ਤੁਸੀਂ ਪਿਛਲੇ 4-5 ਦਿਨ ਦਾ ਸੋਸ਼ਲ ਮੀਡੀਆ ਦੇਖੋ, ਕੋਈ ਬੰਦਾ ਸੁਖਬੀਰ ਹੋਣਾ ਦੀ ਗੱਲ ਹੀ ਨਹੀਂ ਕਰ ਰਿਹਾ। ਹਰੇਕ ਬੰਦਾ ਉੱਠਦਾ ਜਿਸ ਬੰਦੇ ਦੀ ਕੋਈ ਕੁਰਬਾਨੀ ਨਹੀਂ ਹੈ। ਇਹਨਾਂ ਲੋਕਾਂ ਨੂੰ ਕੁਐਸਚਨ ਕਰਨ ਦਾ ਅਧਿਕਾਰ, ਤੁਸੀਂ ਸਵਾਲ ਕਰਨਾ ਚਾਹੁੰਦੇ ਹੋ ਨਾ, ਜਿਹੜੇ ਸੋਸ਼ਲ ਮੀਡੀਆ ਤੇ ਬੈਠੇ ਨੇ, ਖਾ ਕੇ ਪੌਪਕੌਰਨਸ ਤੇ ਲਾ ਕੇ ਟੀਵੀ, ਉਸ ਤੋਂ ਬਾਅਦ ਦੇਖ ਦੇਖ ਕੇ ਖਬਰਾਂ, ਉਹਨਾਂ ਲੋਕਾਂ ਨੂੰ ਸਵਾਲ ਕਰਨੇ ਜਿਨ੍ਹਾਂ ਨੇ ਪੂਰੀ ਪੂਰੀ ਜ਼ਿੰਦਗੀ ਕੌਮ ਲੇਖੇ ਲਾਤੀ। ਅਗਰ ਤੁਸੀਂ ਉਹਨਾਂ ਨੂੰ ਸਵਾਲ ਕਰਨੇ ਆ ਨਾ, ਫਿਰ ਉਹਨਾਂ ਦੇ ਬਰਾਬਰ ਦੇ ਬਣੋ।
ਤੁਸੀਂ ਕਹਿ ਰਹੇ ਹੋ ਤੁਸੀਂ ਸਵਾਲ ਨਹੀਂ ਕਰ ਸਕਦੇ ਨਾ, ਜਿਹੜੇ ਕਮੈਂਟ ਕਰਦੇ ਹੈਗੇ ਆ, ਟਿੱਪਣੀਆਂ ਕਰਦੇ ਉਹ ਫਿਰ ਕੌਣ ਕਰੇਗਾ? ਸਵਾਲ ਤਾਂ ਬਣਦਾ ਹੈ ਕਿ ਨਹੀਂ?
ਕੌਮ ਦੇ ਵਿੱਚ
ਸਵਾਲ ਤਾਂ ਇਹ ਵੀ ਬਣਦਾ ਹੈ ਜੋ ਸੋਸ਼ਲ ਮੀਡੀਆ ਦੇ ਉੱਤੇ ਚੱਲਦਾ ਵੀ ਬਾਦਲਾਂ ਦੇ ਹੱਕ 'ਚ ਭੁਗਤਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲਏ ਬਗੈਰ ਸਾਰਾ ਕੁਝ ਦੱਸ ਕੇ ਉਹਨਾਂ ਦਾ ਵਿਰੋਧ ਕਰਨਾ, ਲੋੜ ਕੀ ਸੀ?
ਸਾਡਾ ਅਟੈਕ ਸੁਖਬੀਰ ਤੇ ਹੋਣਾ ਚਾਹੀਦਾ ਸੀ ਕਿ ਮਿੱਤਰਾ, ਕਿ ਅੱਜ ਤੁਹਾਨੂੰ ਬੰਦੀ ਸਿੰਘ ਯਾਦ ਆ ਰਹੇ ਨੇ। ਜਦੋਂ ਭਾਈ ਰਾਜੋਆਣਾ ਸਾਹਿਬ ਲਈ ਪ੍ਰੋਟੈਸਟ ਹੋ ਰਹੇ ਸੀ, ਉਦੋਂ ਗੁਰਦਾਸਪੁਰ ਦੇ ਵਿੱਚ ਤੁਹਾਡੀ ਪੁਲਿਸ ਨੇ ਗੋਲੀ ਮਾਰ ਕੇ ਬੰਦਾ ਸ਼ਹੀਦ ਕੀਤਾ।
ਇਲੈਕਟਡ ਬੰਦਾ, ਸ਼੍ਰੋਮਣੀ ਕਮੇਟੀ ਦਾ ਜਿੱਤਿਆ ਹੋਇਆ ਮੈਂਬਰ, ਤੁਸੀਂ ਕਹਿੰਦਾ ਪਹਿਲਾਂ ਧਮਕਾਇਆ, ਉਸ ਤੋਂ ਬਾਅਦ ਕੇਸ ਵੀ ਪਾਏ ਤੇ ਅੰਦਰ ਵੀ ਕੀਤੇ। ਤੁਸੀਂ ਐਸਾ ਕਿਹੜਾ ਕੰਮ ਹੈ ਜਿਹੜਾ ਪੰਥ ਦੇ ਵਿਰੁੱਧ ਨਹੀਂ ਸੀ ਤੇ ਤੁਸੀਂ ਨਾ ਕੀਤਾ ਹੋਵੇ? ਸੋ ਟਾਰਗੇਟ ਤਾਂ ਉਹ ਲੋਕ ਨੇ।
ਉਹ ਆਪ ਕਹਿ ਰਹੇ ਆ ਵੀ ਮੈਨੂੰ ਪਤਾ ਵੀ ਟਿੱਪਣੀਆਂ ਬਹੁਤ ਮਾੜੀਆਂ ਹੋਣਗੀਆਂ, ਪਰ ਫੇਰ ਵੀ ਸਟੇਜ ਦੇ ਉੱਤੇ ਜਾ ਕੇ ਬਾਦਲਾਂ ਦੇ ਹੱਕ 'ਚ ਇੰਨਾ ਕੁ ਭੁਗਤਣਾ ਵੀ ਤੌਬਾ ਤੌਬਾ ਕਰਾ ਦੇਣੀ, ਤੁਸੀਂ ਪਿੱਛੇ ਕਾਰਨ ਕੀ ਮੰਨਦੇ ਹੋ? ਤੁਸੀਂ ਰੀਜਨ ਨਹੀਂ ਦੱਸ ਸਕੇ।
ਹੁਣ 4 ਦਿਨ ਪਹਿਲਾਂ ਇੱਕ ਅਕਾਲੀਆਂ ਦਾ ਲੀਡਰ ਮਰਿਆ ਸੀਗਾ ਜਿਹਨੇ ਕੌਮ ਵੇਚਤੀ, ਲੌਂਗੋਵਾਲ। ਸੋਸ਼ਲ ਮੀਡੀਆ ਤੇ ਮੈਨੂੰ ਕੁਝ ਨਹੀਂ ਨਜ਼ਰ ਆਇਆ, ਕੁਝ ਕੁ ਬੰਦਿਆਂ ਨੂੰ ਛੱਡ ਕੇ ਜਿਨ੍ਹਾਂ ਨੇ ਗਿਆਨ ਸਿੰਘ ਲੀਲ ਹੋਣਾ ਦੀ ਕੁਰਬਾਨੀ ਨੂੰ ਯਾਦ ਕੀਤਾ ਹੋਵੇ, ਜਿਨ੍ਹਾਂ ਨੇ ਲੌਂਗੋਵਾਲ ਰੇੜਿਆ ਸੀ। ਕੀ ਗੱਲ ਹੁਣ ਗਿਆਨ ਸਿੰਘ ਲੀਲ ਹੋਣੀ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾਣ ਕਿ ਤੁਹਾਨੂੰ ਸਾਡੀਆਂ ਕੁਰਬਾਨੀਆਂ ਯਾਦ ਨਹੀਂ? ਹਲਵਾਰਾ ਸਾਹਿਬ ਹੋਣੀ ਉੱਥੇ ਸ਼ਹੀਦ ਹੋ ਗਏ, ਤੁਹਾਨੂੰ ਉਹ ਯਾਦ ਨਹੀਂ? ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੂੰਗਾ ਕਿ ਉਹ ਸਾਨੂੰ ਅਸੀਸ ਬਖਸ਼ਣ, ਅਰਦਾਸ ਕਰਨ ਕਿ 30 ਸਾਲ ਜਿਹੜੇ ਉਹਨਾਂ ਨੇ ਕੌਮ ਲਈ ਲਾਇਆ।
ਪਰ ਇਹ ਨਹੀਂ ਕਹੋਗੇ ਵੀ ਅਕਾਲੀਆਂ ਦੇ ਨਾ ਜਾਓ। ਤੁਸੀਂ ਦੇਖ ਰਹੇ ਹੋ punjabi lok channel, ਮੈਂ Harpal Singh Sunam ਆਪ ਜੀ ਦਾ ਸਵਾਗਤ ਕਰਦਾ ਹਾਂ। ਸਰਦਾਰ ਗੁਰਦੀਪ ਸਿੰਘ ਖਹਿੜਾ, ਬੰਦੀ ਸਿੰਘ, ਜੋ ਕਿ ਪਿਛਲੇ ਦਿਨੀ ਅਕਾਲੀ ਸਟੇਜ ਦੇ ਉੱਤੇ ਜਾ ਕੇ ਬੋਲਦੇ ਆ ਤੇ ਜਿਸ ਦਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਤਿੱਖਾ ਪ੍ਰਤੀਕਰਮ ਆਉਂਦਾ ਹੈ, ਉਸ ਦੇ ਬਾਬਤ ਸਾਡੇ ਨਾਲ ਨੇ ਕੈਨੇਡਾ ਤੋਂ ਸਿੱਖ ਐਕਟਿਵਿਸਟ ਸਰਦਾਰ Sandeep Singh ਜੀ। ਸਰਦਾਰ Sandeep Singh ਜੀ ਨਾਲ ਆਪਾਂ ਗਾਹੇ ਬਗਾਹੇ ਗੱਲਬਾਤ ਉਹ ਚਲੰਤ ਮਾਮਲਿਆਂ ਦੇ ਉੱਤੇ ਕਰਦੇ ਰਹਿੰਦੇ ਨੇ। ਅੱਜ ਗੱਲਬਾਤ ਕਰਦੇ ਉਹਨਾਂ ਨਾਲ, ਪੁੱਛਦੇ ਹਾਂ ਕਿ ਜਿਹੜਾ ਇਹ ਕੇਸ ਹੈ, ਇਹ ਵਰਤਾਰਾ ਤੁਸੀਂ ਕਿਵੇਂ ਦੇਖਦੇ ਹੋ? ਸਭ ਤੋਂ ਪਹਿਲੇ ਕਰੀਏ ਸਵਾਗਤ। ਭਾਈ ਸਾਹਿਬ ਜੀ, ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਭਾਈ ਗੁਰਦੀਪ ਸਿੰਘ ਜੀ ਖੇੜਾ ਜਦੋਂ ਅਕਾਲੀ ਸਟੇਜ ਤੇ ਬੋਲਦੇ ਆ ਤੇ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਜੋ ਟਿੱਪਣੀਆਂ ਹੁੰਦੀਆਂ ਨੇ ਉਹ ਸਾਰੀਆਂ ਦੇਖੀਆਂ। ਕੁਝ ਲੋਕ ਪੁੱਛਦੇ ਆ ਕਿ ਖੇੜਾ ਸਾਹਿਬ ਦੀਆਂ ਜਿਹੜੀਆਂ ਤਾਰਾਂ ਨੇ ਇਹ ਕਿੱਥੇ ਜਾ ਕੇ ਜੁੜਦੀਆਂ ਨੇ?
ਬਹੁਤ ਹੀ I think ਨਾ ਜਿਹੜੇ ਵੀ ਆ ਪੁੱਛਦੇ ਆ ਉਹ ਬਹੁਤ ਹੀ ਬਚਕਾਨਾ ਤੇ ਬਿਨਾਂ ਸਿਆਣਪ ਤੋਂ ਉਹ ਇਹ ਚੀਜ਼ਾਂ ਕਰਦੇ ਪਏ ਹੈਗੇ ਨੇ। ਮੈਂ ਨਹੀਂ ਕਹਿੰਦਾ ਕਿ ਉਹਨਾਂ ਨੂੰ ਕੌਮ ਨਾਲ ਦਰਦ ਨਹੀਂ ਹੋਊਗਾ ਜਿਹੜੇ ਲੋਕੀ ਆ ਪਾ ਰਹੇ ਨੇ, ਪਰ ਕਹਿਣਾ ਲਈ 30 ਸਾਲ ਦੀ ਕੁਰਬਾਨੀ ਅਗਲੇ ਦੀ, 30 ਸਾਲ ਦੀ ਕੁਰਬਾਨੀ ਮਿੰਟਾਂ ਸਕਿੰਟਾਂ ਦੇ ਵਿੱਚ ਉਹ ਲੋਕ ਕੁਐਸਚਨ ਕਰ ਰਹੇ ਨੇ ਜਿਨ੍ਹਾਂ ਲੋਕਾਂ ਨੇ ਕਦੀ ਚਪੇੜ ਤੱਕ ਨਾ ਖਾਧੀ ਹੋਵੇ। ਮੈਂ ਇੱਕ ਦੋ ਵੀਡੀਓਜ਼ ਦੇਖੀਆਂ ਜਿਸ ਵਿੱਚ ਯੰਗ ਬੱਚੇ 12-12 13-13 ਸਾਲ ਦੀ ਇੱਕ ਬੱਚੀ ਆ, ਉਹਨੇ ਵੀਡੀਓ ਪਾਈ ਹੋਈ ਸੀ। ਇੱਕ ਸ਼ਾਇਦ US ਦਾ ਸਿੰਘ ਆ, 19-20 ਸਾਲ ਦਾ ਸ਼ਾਇਦ ਹੋਊਗਾ ਉਹ। ਸੋ ਮੇਰੇ ਕਹਿਣ ਦਾ ਮਤਲਬ ਹੈਗਾ ਹੈ ਕਿ ਅਟੈਕ ਤਾਂ ਹੋਣਾ ਚਾਹੀਦਾ ਸੀ ਸੁਖਬੀਰ ਦੇ ਉੱਤੇ, ਤੇ ਅਸੀਂ ਆਪਣੀਆਂ ਤੋਪਾਂ ਦਾ ਮੂੰਹ ਜਿਹੜਾ ਆ ਉਹ Gurdeep Singh ਹੁਣਾਂ ਵਾਲੇ ਪਾਸੇ ਕਰ ਲਿੱਤਾ, ਜਿਸ ਬੰਦੇ ਦੀ ਦੇਣ ਨਹੀਂ ਦਿੱਤੀ ਜਾ ਸਕਦੀ, ਜਿਸ ਬੰਦੇ ਨੇ 30 ਸਾਲ, 30 ਸਾਲ ਲਈ, ਤੁਸੀਂ ਇਹ ਦੇਖੋ, ਆਲਮੋਸਟ ਅੱਧੀ ਜ਼ਿੰਦਗੀ ਤੋਂ ਵੱਧ ਕੌਮ ਲੇਖੇ ਲਾਤੀ, ਤੇ ਉਹਨਾਂ ਲੋਕਾਂ ਦੇ ਉੱਤੇ ਅਸੀਂ ਕੁਐਸਚਨ ਕਰਨ ਵਾਲੇ ਪਹਿਲੀ ਗੱਲ ਹੁੰਦੇ ਹੀ ਕੌਣ ਆ? ਉਹਨਾਂ ਨੂੰ ਕੁਐਸਚਨ ਕੀਤਾ ਜਾ ਸਕਦਾ ਹੈਗਾ ਜਿਹੜੇ ਉਸ ਕੱਦ ਦੇ ਬੰਦੇ ਨੇ। ਇਹ ਇੱਕ ਸਿਆਣਪ ਵਰਤਣੀ ਚਾਹੀਦੀ ਹੈ ਕੌਮ ਨੂੰ ਕਿ ਸਾਨੂੰ ਆਪਣੇ ਟਾਰਗੇਟਸ ਦਾ ਪਤਾ ਹੋਣਾ ਚਾਹੀਦਾ, ਸਾਨੂੰ ਸਾਡੇ ਨਿਸ਼ਾਨੇ ਦਾ ਪਤਾ ਹੋਣਾ ਚਾਹੀਦਾ। ਐਵੇਂ ਨਹੀਂ ਬਿਨਾਂ ਗੱਲ ਤੋਂ ਅਗਰ ਕਿਸੇ ਨੇ ਮੰਨ ਲਓ 19-21 ਗੱਲ ਕਰ ਵੀ ਦਿੱਤੀ, ਪਰ ਉਹਦੀ ਕੁਰਬਾਨੀ ਨੂੰ ਦੇਖਦੇ ਹੋਏ ਚੁੱਪ ਕਰ ਜਾਣਾ ਚਾਹੀਦਾ ਹੈ।
ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਪੰਥ ਦੇ ਵਿੱਚ ਜਦੋਂ ਅਕਾਲੀ ਦਲ ਬਾਦਲ ਦਾ ਜ਼ਿਕਰ ਹੁੰਦਾ ਤੇ ਸੋਸ਼ਲ ਮੀਡੀਆ ਕੇ ਆਮ ਸਿੱਖ ਪੰਥ ਦਰਦੀ ਉਹਨਾਂ ਦੀਆਂ ਜਿਹੜੀਆਂ ਪਿਛਲੇ ਸਮੇਂ ਦੇ ਦੌਰਾਨ ਸਿੱਖਾਂ ਦੇ ਨਾਲ ਜੋ ਵੀ ਵਾਪਰਿਆ, ਅਕਾਲੀ ਸਰਕਾਰ ਵੇਲੇ ਜੋ ਕੁਝ ਹੋਇਆ, ਤੁਸੀਂ ਮੈਂ ਸਭ ਜਾਣਦੇ ਆ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਕੀ ਇਹਨਾਂ ਨੂੰ ਪਤਾ ਨਹੀਂ ਸੀ ਵੀ ਇਹਨਾਂ ਦਾ ਜਿਹੜਾ ਰੋਲ ਹੈ ਇਸ ਵਿੱਚ, ਪੰਥ ਵਿੱਚ ਇਹਨਾਂ ਦਾ ਰੋਲ ਕੀ ਹੈ?
ਸੀ, the point is ਕਿ ਕਾਨਫਰੰਸ ਹੋਈ, ਉੱਥੇ Gurdeep Singh ਹੁਣੀ ਗਏ ਤੇ ਲੋਕਾਂ ਦੀ ਨਾਰਾਜ਼ਗੀ ਤਾਂ ਸੁਖਬੀਰ ਨਾਲ ਸੀਗੀ, ਤੇ ਉਹ ਨਿਕਲਦੀ ਕਿੱਥੇ ਪਈ ਆ? ਸੋ ਸੁਖਬੀਰ ਹੋਣੀ ਤਾਂ ਇਸ ਦੇ ਵਿੱਚ ਵਿਨ ਵਿਨ ਸਿਚੁਏਸ਼ਨ ਤੇ ਚਲੇ ਗਏ। ਆਈ ਮੀਨ, ਇਹੀ ਮੈਂ ਕਹਿ ਰਿਹਾ ਕਿ ਸਾਨੂੰ ਆਪਣੇ ਨਿਸ਼ਾਨੇ ਪਤਾ ਹੋਣੇ ਚਾਹੀਦੇ ਆ। Gurdeep Singh ਹੋਣਾ ਦੇ ਉੱਤੇ ਇਹ ਤਾਂ ਨਹੀਂ ਸ਼ੱਕ ਆ ਨਾ ਕਿ ਉਹ ਕੌਮ ਪ੍ਰਸਤ ਨਹੀਂ ਆ। ਆਈ ਮੀਨ, ਅਗਰ 30 ਸਾਲ ਕੌਮ ਦੇ ਲੇਖੇ ਲਾਉਣ ਤੋਂ ਬਾਅਦ ਚੋਂ ਉਹਨਾਂ ਨੂੰ ਆਪਣੀ ਕੌਮ ਪ੍ਰਸਤੀ ਸਾਬਤ ਕਰਨੀ ਪਵੇ, ਫਿਰ ਤਾਂ ਆਈ ਮੀਨ ਬਹੁਤ ਹੀ ਸ਼ਰਮਨਾਕ ਗੱਲ ਹੋ ਗਈ ਹੈ ਸਾਡੇ ਵਾਸਤੇ ਕਿ ਅਸੀਂ ਉਸ ਬੰਦੇ ਤੋਂ ਕੌਮੀਅਤ ਦਾ ਸਰਟੀਫਿਕੇਟ ਲੈਣ ਦੀ ਕੋਈ, ਉਸ ਬੰਦੇ ਤੋਂ ਅਸੀਂ ਕੌਮੀਅਤ ਦਾ ਪ੍ਰੂਫ ਲੈਣ ਦੀ ਕੋਸ਼ਿਸ਼ ਕਰਾਂ ਜਿਹਨੇ ਪੂਰੀ ਜਵਾਨੀ ਆਪਣੀ ਕੌਮ ਲੇਖੇ ਲਾਈ ਹੈ। ਮੈਨੂੰ ਨਾ ਇਸ ਗੱਲ ਤੋਂ ਇੱਕ ਗੱਲ ਚੇਤੇ ਆ ਗਈ, ਮੇਰੀ ਇੱਕ ਵਾਰੀ ਹੋਈ ਗ੍ਰਿਫਤਾਰੀ ਤੇ ਮੈਂ ਪਟਿਆਲੇ ਜੇਲ੍ਹ 'ਚ ਬੰਦ ਸੀਗਾ।
ਜੀ ਜੀ।
ਉਦੋਂ ਮੈਨੂੰ ਭਾਈ ਬਲਵੰਤ ਸਿੰਘ ਰਾਜੋਆਣਾ ਨਾਲ ਮਿਲਣ ਦਾ ਮੌਕਾ ਮਿਲਿਆ। 15-20 ਮਿੰਟ ਦੀ ਸਾਡੀ ਉਹ ਮੁਲਾਕਾਤ ਸੀਗੀ ਤੇ ਉਸ ਦੇ ਵਿੱਚ ਭਾਈ ਸਾਹਿਬ ਨੇ ਇੱਕ ਬਹੁਤ ਸਿਆਣੀ ਗੱਲ ਕੀਤੀ ਆ। ਭਾਈ ਬਲਵੰਤ ਸਿੰਘ ਉਹਨਾਂ ਦੀ ਓਲੀ ਗੱਲ ਮੈਨੂੰ ਹਮੇਸ਼ਾ ਯਾਦ ਰਹਿੰਦੀ ਹੈ। ਉਸ 'ਚ ਉਹਨਾਂ ਨੇ ਕਿਹਾ ਕਿ ਮੇਰੀ ਗ੍ਰਿਫਤਾਰੀ ਹੋਈ ਸੀ ਕਿਉਂਕਿ ਅਸੀਂ ਇੱਕ ਮਾਰਚ ਕਰ ਰਹੇ ਸੀ ਚੱਪੜ ਚਿੜੀ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਤੇ ਜਦੋਂ ਉਹ ਮਾਰਚ ਕਰਨਾ ਸੀਗਾ ਤੇ ਬਾਦਲ ਦੀ ਸਰਕਾਰ ਸੀ। ਸੋ ਬਾਦਲ ਦੀ ਸਰਕਾਰ ਨੇ ਸਾਡੇ ਤੇ, ਸਾਡੇ ਗਰੁੱਪ ਤੇ, ਭਾਈ ਦਲਜੀਤ ਸਿੰਘ ਬਿੱਟੂ ਹੁਣਾਂ ਤੇ, ਭਾਈ ਕੁਲਬੀਰ ਸਿੰਘ ਬੜਾ ਪਿੰਡ ਤੇ, ਭਾਈ ਹਰਪਾਲ ਸਿੰਘ ਚੀਮਾ ਤੇ, ਭਾਈ ਮਨਧੀਰ ਸਿੰਘ ਤੇ, ਜਸਪਾਲ ਸਿੰਘ ਮੰਝਪੁਰ ਤੇ, ਆਈ ਮੀਨ ਕੋਈ ਜਿੰਨੇ ਵੀ ਜਥੇਬੰਦੀ ਦੇ ਬੰਦੇ ਸੀਗੇ, ਉਹਨਾਂ ਸਾਰਿਆਂ ਦੇ ਉੱਤੇ ਸਮੇਂ ਤੋਂ ਸਮੇਂ ਤਸ਼ੱਦਦ ਕਰਦੀ ਰਹੀ ਆ, ਜੇਲ੍ਹਾਂ 'ਚ ਬੰਦ ਕਰਦੀ ਰਹੀ ਆ, ਝੂਠੇ ਕੇਸ ਪਾਉਂਦੀ ਰਹੀ ਹੈਗੀ ਆ। ਸੋ ਜਿੰਨਾ ਕੁ ਬਾਦਲ ਕਿਆਂ ਦੇ ਨਾਲ ਸਾਨੂੰ ਪ੍ਰੋਬਲਮ ਆ, ਸ਼ਾਇਦ ਸੋਸ਼ਲ ਮੀਡੀਆ ਦੇ ਉੱਤੇ ਬੈਠੇ ਹੋਏ ਬਹੁਤਾਤ ਬੰਦਿਆਂ ਨੂੰ ਨਹੀਂ ਹੋਵੇਗੀ।
ਬਟ ਇਸ ਦੇ ਵਿੱਚ ਜਿਹੜੀ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਸੀਗੀ, ਉਹ ਸੀਗੀ ਕਿ ਸਾਡਾ ਹਰੇਕ ਐਕਸ਼ਨ, ਸਾਡੀ ਹਰੇਕ ਜਿਹੜੀ ਕੰਮ ਆ, ਉਹ ਦਿੱਲੀ ਦੇ ਵਿਰੁੱਧ ਹੋਣਾ ਚਾਹੀਦਾ। ਸਾਡਾ ਦੁਸ਼ਮਣ ਦਿੱਲੀ ਆ। ਸੋ ਉਹਨਾਂ ਦਾ ਕਹਿਣ ਦਾ ਭਾਵ ਹੈ ਸੀ ਕਿ ਸਾਨੂੰ ਚੱਪੜ ਚਿੜੀ ਤੋਂ ਅਕਾਲ ਤਖਤ ਸਾਹਿਬ ਦੀ ਬਜਾਏ ਚੱਪੜ ਚਿੜੀ ਤੋਂ ਦਿੱਲੀ ਤੱਕ ਮਾਰਚ ਕਰਨਾ ਚਾਹੀਦਾ ਸੀ। ਉਹਨਾਂ ਦਾ ਵਿਚਾਰ ਆ। ਮੈਂ ਨਹੀਂ ਇਹ ਕਹਿ ਰਿਹਾ ਹੈਗਾ ਕਿ ਪੰਜਾਬ ਦੇ ਵਿੱਚ ਸਾਨੂੰ ਮਾਰਚ ਨਹੀਂ ਕਰਨੇ ਚਾਹੀਦੇ, ਮੈਂ ਨਹੀਂ ਇਹ ਕਹਿ ਰਿਹਾ ਕਿ ਉਹ, ਪਰ ਉਸ 'ਚ ਜਿਹੜੀ ਸਮਝਣ ਵਾਲੀ ਚੀਜ਼ ਹੈਗੀ ਹੈ ਕਿ ਉਹ ਬੰਦਾ ਇੰਨੇ ਲੰਬੇ ਸਮੇਂ ਤੋਂ ਜੇਲ੍ਹ 'ਚ ਬੈਠਾ, ਉਹਨੂੰ ਆਪਣਾ ਨਿਸ਼ਾਨਾ ਪਤਾ ਹੈ ਕਿ ਮੇਰਾ ਨਿਸ਼ਾਨਾ ਜਿਹੜਾ ਆ ਉਹ ਦਿੱਲੀ ਆ। ਪ੍ਰੋਬਲਮ ਕੀ ਹੈਗੀ ਆ ਕਿ ਜਦੋਂ ਪੋਲੀਟੀਕਲ ਏਰੀਆਜ਼ ਵਿੱਚ ਕੋਈ ਵੀ ਹਲਚਲ ਹੁੰਦੀ ਹੈਗੀ ਆ, ਅਸੀਂ ਆਪਣੇ ਨਿਸ਼ਾਨੇ ਤੋਂ ਭਟਕ ਜਾਂਦੇ ਹੈਗੇ ਆ, ਜਿਵੇਂ ਇਸ ਕੇਸ 'ਚ ਵੀ ਭਟਕਦੇ ਪਏ ਆ। ਉਸ ਕਾਨਫਰੰਸ ਤੋਂ ਪਹਿਲਾਂ ਹਰੇਕ ਬੰਦਾ ਸੋਸ਼ਲ ਮੀਡੀਆ ਦੇ ਉੱਤੇ ਸੁਖਬੀਰ ਹੋਣਾ ਦੇ ਉੱਤੇ ਹਮਲਾਵਰ ਸੀ। ਜਿਵੇਂ ਹੀ ਉਹ ਕਾਨਫਰੰਸ ਹੋਈ, ਤੁਸੀਂ ਪਿਛਲੇ 4-5 ਦਿਨ ਦਾ ਸੋਸ਼ਲ ਮੀਡੀਆ ਦੇਖੋ, ਕੋਈ ਬੰਦਾ ਸੁਖਬੀਰ ਹੋਣਾ ਦੀ ਗੱਲ ਹੀ ਨਹੀਂ ਕਰ ਰਿਹਾ। ਸਾਰਾ ਦਾ ਸਾਰਾ ਟਾਰਗੇਟ ਜਿਹੜਾ ਸੀ, ਜੋ ਸੁਖਬੀਰ ਤੇ ਹੋਣਾ ਸੀ, ਉਹ ਸਾਰਾ ਟਾਰਗੇਟ ਜਿਹੜਾ ਆ ਉਹ Gurdeep Singh ਹੁਣੀ ਹੋ ਗਏ, ਜਿਨ੍ਹਾਂ ਦੀ ਏਡੀ ਵੱਡੀ ਕੁਰਬਾਨੀ ਹੈਗੀ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਆਪਾਂ ਨੂੰ ਆਪਣੇ ਨਿਸ਼ਾਨੇ ਬਹੁਤ ਕਲੀਅਰ ਰੱਖਣ ਦੀ ਲੋੜ ਆ। ਆਪਣੇ ਨਿਸ਼ਾਨੇ ਨਾਲ ਆਪਾਂ ਨੂੰ, ਅਗਰ ਆਪਣਾ ਟਾਰਗੇਟ ਸੁਖਬੀਰ ਆ, ਅਗਰ ਆਪਣੇ ਟਾਰਗੇਟ ਡੋਗਰੇ ਨੇ, ਅਗਰ ਆਪਣੇ ਟਾਰਗੇਟ ਉਹ ਨੇ ਜਿਨ੍ਹਾਂ ਨੇ ਸਾਨੂੰ ਕੋਹ ਕੋਹ ਕੇ ਮਾਰਿਆ, ਸੁਮੇਧ ਸੈਣੀ ਲਾਇਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਅਨੇਕਾਂ ਮੁੰਡੇ ਸ਼ਹੀਦ ਕੀਤੇ, ਕਿੰਨਾ ਜਿੰਨੇ ਪ੍ਰੋਮਿਸਸ ਕੀਤੇ ਗਏ ਉਹ ਸਾਰੇ ਪ੍ਰੋਮਿਸ, ਭਾਵੇਂ ਉਹ ਖਾਲੜਾ ਸਾਹਿਬ ਵਾਲਾ ਹੋਵੇ, ਕੋਈ ਵੀ ਇਸ਼ੂ ਹੋਣ, ਪਾਣੀਆਂ ਦਾ ਮਸਲਾ ਹੋਵੇ, ਹਰੇਕ ਮੁੱਦੇ ਦੇ ਉੱਤੇ ਅਕਾਲੀ ਦਲ ਬਾਦਲ ਨੇ ਸਾਡਾ ਨੁਕਸਾਨ ਹੀ ਕੀਤਾ ਹੈਗਾ ਆ। ਹੋਰ ਉਸ ਦੇ ਵਿੱਚ ਉਹਦੀ ਇਹ ਸਾਰਾ ਉਸ ਚੋਂ ਉਹ ਕਲੀਅਰ ਹੋਣਾ ਬਹੁਤ ਜ਼ਰੂਰੀ ਹੈ ਕਿ ਆਪਾਂ ਕਿਤੇ ਇਹ ਤਾਂ ਤਰੀਕੇ ਨਹੀਂ ਤਾਂ ਬਾਦਲ ਕੇ ਨੂੰ ਬਹੁਤ ਵਧੀਆ ਮਿਲ ਗਿਆ। ਅੱਜ ਇਸ ਕਾਨਫਰੰਸ ਚੋਂ Gurdeep Singh ਉਹਨਾਂ ਨੂੰ ਲੈ ਕੇ ਆਏ ਸੀ, ਅਗਲੀ ਕਾਨਫਰੰਸ ਚੋਂ ਕਿਸੇ ਹੋਰ ਨੂੰ ਲੈ ਕੇ ਆ ਜਾਣਗੇ। ਇਸ ਦਾ ਮਤਲਬ ਹੈ ਕਿ ਸਾਡੇ ਟਾਰਗੇਟ ਜਿਹੜੇ ਨੇ ਉਹ ਸਾਡੇ ਆਪ ਦੇ ਹੀ ਬੰਦੇ ਹੋਣਗੇ, ਜਿਹੜੇ ਬੰਦਿਆਂ ਨੇ ਇੰਨੀ ਇੰਨੀ ਜ਼ਿੰਦਗੀ ਕੌਮ ਲੇਖੇ ਲਾਈ ਹੋਊਗੀ, ਆਪਾਂ ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਾਂਗੇ ਇੰਸਟੈਡ ਕਿ ਸੁਖਬੀਰ ਨੂੰ ਕਰੀਏ। ਇਹ ਤਾਂ ਹੈਗੀ ਇੱਕ ਗੱਲ। ਦੂਸਰੀ ਗੱਲ, ਇਹ ਪਹਿਲੀ ਵਾਰੀ ਨਹੀਂ ਮੈਂ ਦੇਖ ਰਿਹਾ, ਮੈਂ ਪਹਿਲਾਂ ਵੀ ਦੇਖਿਆ ਕਿ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਵੀ ਜਦੋਂ ਅਕਾਲੀ ਦਲ ਦੇ ਹਮਾਇਤ ਕੀਤੀ ਉਦੋਂ ਵੀ, ਜਾਂ ਕੁੱਕੀ ਭਾਜੀ ਉਹਨਾਂ ਦੇ ਉੱਤੇ ਵੀ, ਜਾਂ ਹੁਣ Gurdeep Singh ਹੋਣਾ ਵਾਲੇ ਕੇਸ ਦੇ ਵਿੱਚ ਵੀ, ਹਰੇਕ ਬੰਦਾ ਉੱਠਦਾ ਜਿਸ ਬੰਦੇ ਦੀ ਕੋਈ ਕੁਰਬਾਨੀ ਨਹੀਂ ਹੈ। ਇਹਨਾਂ ਲੋਕਾਂ ਨੂੰ ਕੁਐਸਚਨ ਕਰਨ ਦਾ ਅਧਿਕਾਰ, ਤੁਸੀਂ ਸਵਾਲ ਕਰਨਾ ਚਾਹੁੰਦੇ ਹੋ ਨਾ, ਜਿਹੜੇ ਸੋਸ਼ਲ ਮੀਡੀਆ ਤੇ ਬੈਠੇ ਨੇ, ਖਾ ਕੇ ਪੌਪਕੌਰਨਸ ਤੇ ਲਾ ਕੇ ਟੀਵੀ, ਉਸ ਤੋਂ ਬਾਅਦ ਦੇਖ ਦੇਖ ਕੇ ਖਬਰਾਂ, ਉਹਨਾਂ ਲੋਕਾਂ ਨੂੰ ਸਵਾਲ ਕਰਨੇ ਜਿਨ੍ਹਾਂ ਨੇ ਪੂਰੀ ਪੂਰੀ ਜ਼ਿੰਦਗੀ ਕੌਮ ਲੇਖੇ ਲਾਤੀ। ਅਗਰ ਤੁਸੀਂ ਉਹਨਾਂ ਨੂੰ ਸਵਾਲ ਕਰਨੇ ਆ ਨਾ, ਫਿਰ ਉਹਨਾਂ ਦੇ ਬਰਾਬਰ ਦੇ ਬਣੋ।
ਮੈਂ ਨਹੀਂ ਸਵਾਲ ਕਰ ਸਕਦਾ ਕਿਉਂਕਿ ਕਿ ਨਾ ਮੈਂ ਕੁਛ ਵੀ ਨਹੀਂ ਕੀਤਾ ਕੌਮ ਲਈ। Gurdeep Singh ਹੋਣਾਂ ਦੀ ਏਡੀ ਵੱਡੀ ਕੁਰਬਾਨੀ ਆ, ਮੈਂ ਉਹਨਾਂ ਨੂੰ ਸਵਾਲ ਕਿਸ ਮੂੰਹ ਨਾਲ ਕਰਾਂ? ਅਗਰ ਮੈਂ Gurdeep Singh ਹੋਣਾਂ ਨੂੰ ਸਵਾਲ ਕਰਨਾ ਹੈ ਤੇ ਪਹਿਲਾਂ ਮੈਨੂੰ 30 ਸਾਲ ਜਾਂ ਉਹਦੇ ਬਰਾਬਰ ਦਾ ਕੋਈ ਨਾ ਕੋਈ ਕੰਮ ਕਰਨਾ ਪਊਗਾ। ਔਰ ਇਹ ਚੀਜ਼
ਤੁਸੀਂ ਸਵਾਲ ਨਹੀਂ ਕਰ ਸਕਦੇ, ਤੁਸੀਂ ਕਹਿ ਰਹੇ ਹੋ ਤੁਸੀਂ ਸਵਾਲ ਨਹੀਂ ਕਰ ਸਕਦੇ ਨਾ, ਜਿਹੜੇ ਕਮੈਂਟ ਕਰਦੇ ਹੈਗੇ ਆ, ਟਿੱਪਣੀਆਂ ਕਰਦੇ ਉਹ ਕਰ, ਫਿਰ ਕੌਣ ਕਰੇਗਾ? ਸਵਾਲ ਤਾਂ ਬਣਦਾ ਹੈ ਕਿ ਨਹੀਂ?
ਹਾਂ ਕੌਮ ਦੇ ਵਿੱਚ
ਸਵਾਲ ਤਾਂ ਇਹ ਵੀ ਬਣਦਾ ਹੈ ਜੋ ਸੋਸ਼ਲ ਮੀਡੀਆ ਦੇ ਉੱਤੇ ਚੱਲਦਾ ਵੀ ਬਾਦਲਾਂ ਦੇ ਹੱਕ 'ਚ ਭੁਗਤਣਾ ਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਲਏ ਬਗੈਰ ਸਾਰਾ ਕੁਝ ਦੱਸ ਕੇ ਉਹਨਾਂ ਦਾ ਵਿਰੋਧ ਕਰਨਾ, ਲੋੜ ਕੀ ਸੀ?
ਇਸ 'ਚ ਕੋਈ ਫਰਕ ਨਹੀਂ ਪੈਂਦਾ ਕਿ ਕਿੰਨੇ ਕਿਹਦੇ ਹੱਕ 'ਚ ਭੁਗਤਿਆ, ਕਿਹੜਾ ਕਿਹਦੇ ਵਿਰੋਧ 'ਚ ਭੁਗਤਿਆ। ਇੱਕ ਸਮਾਂ ਐਸਾ ਸੀ ਜਦੋਂ ਬੱਬਰ ਅਤੇ ਸੰਤ ਵੀ ਇੱਕ ਦੂਜੇ ਦੇ ਵਿਰੋਧ 'ਚ ਰਹੇ ਹੈਗੇ ਆ, ਤੇ ਫਿਰ ਜਦੋਂ 84 ਦਾ ਸਾਕਾ ਵਾਪਰਦਾ ਆ, ਸਭ ਤੋਂ ਪਹਿਲਾਂ ਸ਼ਹੀਦ ਜਿਹੜਾ ਆ ਉਹ ਅਨੂਪ ਸਿੰਘ ਬੱਬਰ ਹੁੰਦੇ ਹੈਗੇ ਨੇ। So difference of opinion is okay, ਕੋਈ ਚੱਕਰ ਨਹੀਂ ਆ, ਇਹ ਸਾਡੀ ਕੌਮ ਦੇ ਵਿੱਚ ਐਕਸੈਪਟੇਬਲ ਰਿਹਾ ਆ। ਇੱਕ ਚੀਜ਼। ਦੂਸਰੀ ਚੀਜ਼ ਜਿਹੜੀ ਹੈਗੀ ਆ, ਸਵਾਲ ਕੌਣ ਕਰੇ, ਆ ਬਹੁਤ ਇੰਪੋਰਟੈਂਟ ਕੁਐਸਚਨ ਆ। ਸਵਾਲ ਕਰਨ ਦਲਜੀਤ ਸਿੰਘ ਬਿੱਟੂ, ਸਵਾਲ ਕਰਨ ਗਿਆਨ ਸਿੰਘ ਲੀਲ, ਸਵਾਲ ਕਰਨ ਭਾਈ ਲਾਲ ਸਿੰਘ, ਸਵਾਲ ਕਰਨ ਜਗਤਾਰ ਸਿੰਘ ਹਵਾਰਾ, ਸਵਾਲ ਕਰਨ ਭਿਓਰਾ ਸਾਹਿਬ, ਸਵਾਲ ਕਰ ਇੰਨੇ ਕੌਮ ਦੇ ਯੋਧੇ ਅੱਜ ਵੀ ਜਿਉਂਦੇ ਨੇ, ਕੁਛ ਅੰਦਰ ਨੇ, ਕੁਛ ਬਾਹਰ ਨੇ।
ਜੀ।
ਉਹਨਾਂ ਲੋਕਾਂ ਨੇ ਅਧਿਕਾਰ ਕਮਾਇਆ ਆ ਸਵਾਲ ਕਰਨ ਦਾ। ਅਸੀਂ ਅਧਿਕਾਰ ਕਮਾਏ ਬਿਨਾਂ ਕੁਛ ਕੀਤੇ, like it's so easy to say anything social media ਦੇ ਉੱਤੇ, ਕਿਹੜਾ ਕਿਸੇ ਨੇ ਜੀਭ ਫੜ ਲੈਣੀ ਹੈ। ਬਿਨਾਂ ਚਪੇੜ ਖਾਦੇ, ਬਿਨਾਂ ਕੁਛ ਕੀਤੇ ਤੁਸੀਂ ਜੋ ਮਰਜ਼ੀ ਕਿਸ ਨੂੰ ਕਹੋਗੇ। ਤੁਸੀਂ ਕਿਸੇ ਕੰਪਨੀ 'ਚ ਵੀ ਕੰਮ ਕਰਦੇ ਹੋਵੋ ਨਾ, ਤੇ ਤੁਹਾਡਾ ਜਿਹੜਾ ਕੰਪਨੀ ਦਾ ਓਨਰ ਹੋਵੇ ਤੇ ਜਿਹੜਾ EMPLOYEE ਹੁੰਦਾ, ਉਹਦੀ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹ ਆਪਣੇ ਓਨਰ ਨੂੰ ਸਵਾਲ ਕਰੇ। ਇੱਥੇ ਤਾਂ ਕੌਮ ਦੇ ਹੀਰੇ ਨੇ। ਸੋ ਨਾਲੇ ਉਹਨਾਂ ਨੂੰ ਸਵਾਲ ਕਰਕੇ ਉਸ ਡਿਬੇਟ ਦੇ ਵਿੱਚ ਪੈਣ ਦਾ ਬੈਨੀਫਿਟ ਕੀ ਹੈ? ਉਸ ਜਾਂ ਤਾਂ ਕੌਮ ਨੂੰ ਉਸ ਸਵਾਲ ਦੇ ਵਿੱਚ ਉਹਦੀ ਕੋਈ ਬੈਨੀਫਿਟ ਹੁੰਦਾ ਹੋਵੇ, ਸਗੋਂ ਨੁਕਸਾਨ ਹੋ ਰਿਹਾ ਆ। ਬੈਨੀਫਿਟ ਕਿਹਨੂੰ ਹੋ ਰਿਹਾ ਆ? ਡੋਗਰਿਆਂ ਨੂੰ ਹੋ ਰਿਹਾ, ਸੁਖਬੀਰ ਕਿਆਂ ਨੂੰ ਹੋ ਰਿਹਾ, ਕਿਉਂਕਿ ਜਿਹੜੇ ਤੀਰ ਉਹਨਾਂ ਤੇ ਜਾ ਰਹੇ ਸੀ ਉਹ ਤੀਰ ਸਾਡੇ ਬੰਦਿਆਂ ਨੇ ਚੱਕ ਕੇ ਕੀ ਨਾਮ ਹੈ Gurdeep Singh ਹੋਣਾਂ ਦੇ ਉੱਤੇ ਜਾਂ ਉਹੋ ਜਿਹੇ ਯੋਧਿਆਂ ਦੇ ਉੱਤੇ ਕਰਨੇ ਸ਼ੁਰੂ ਕਰ ਦਿੱਤੇ।
ਫਿਰ ਜਿਹੜਾ
ਜਦੋਂ ਕਿ ਅਗਰ ਮੰਨ ਵੀ ਲਓ, ਮੈਂ ਕਹਿੰਦਾ ਮੰਨ ਲਓ 30 ਸਾਲ ਦੀ ਕੁਰਬਾਨੀ ਤੋਂ ਬਾਅਦ ਚੋਂ ਉਹਨਾਂ ਨੇ ਇੱਕ ਦੋ ਸਟੇਟਮੈਂਟਸ ਐਸੀਆਂ ਦੇਤੀਆਂ ਜਿਹੜੀਆਂ ਕੌਮ ਨੂੰ ਐਕਸੈਪਟੇਬਲ ਨਹੀਂ ਹੈ। ਮੈਂ ਓਪਨਲੀ ਕਹਿੰਦਾ ਕਿ ਜੋ Gurdeep Singh ਹੋਣਾਂ ਨੇ ਉੱਥੇ ਬਿਆਨ ਦਿੱਤੇ, ਮੈਂ ਪਰਸਨਲ ਤੌਰ ਦੇ ਉੱਤੇ ਮੈਨੂੰ ਲੱਗਦਾ ਕਿ ਉਹ ਨਹੀਂ ਦੇਣੇ ਚਾਹੀਦੇ ਸੀ, ਪਰ ਫਿਰ ਵੀ ਸੋਸ਼ਲ ਮੀਡੀਆ ਦੇ ਉੱਤੇ ਥੋੜ੍ਹਾ ਮੈਂ ਗੱਲ ਕਰਨ ਦੀ ਕੋਈ ਤੁਕ ਥੋੜ੍ਹਾ ਬਣਦੀ ਹੈਗੀ ਆ, ਜਾਂ ਕਹਿ ਵੀ ਦਿੱਤਾ ਠੀਕ ਆ ਸੁਣੀ ਤੇ ਉਹਨੂੰ ਇਗਨੋਰ ਕਰਨਾ ਬਣਦਾ ਸੀ, ਉਸ ਦੇ ਉੱਤੇ ਕੋਈ ਚਰਚਾ ਕਰਨੀ ਬਣਦੀ ਨਹੀਂ ਸੀ, ਉਸ ਚੀਜ਼ ਨੂੰ ਛੇੜਨਾ ਹੀ ਨਹੀਂ ਚਾਹੀਦਾ ਸੀਗਾ। ਸਾਡਾ ਅਟੈਕ ਸੁਖਬੀਰ ਤੇ ਹੋਣਾ ਚਾਹੀਦਾ ਸੀ ਕਿ ਮਿੱਤਰਾ ਕਿ ਅੱਜ ਤੁਹਾਨੂੰ ਬੰਦੀ ਸਿੰਘ ਯਾਦ ਆ ਰਹੇ ਨੇ, ਜਦੋਂ ਭਾਈ ਰਾਜੋਆਣਾ ਸਾਹਿਬ ਲਈ ਪ੍ਰੋਟੈਸਟ ਹੋ ਰਹੇ ਸੀ ਉਦੋਂ ਗੁਰਦਾਸਪੁਰ ਦੇ ਵਿੱਚ ਤੁਹਾਡੀ ਪੁਲਿਸ ਨੇ ਗੋਲੀ ਮਾਰ ਕੇ ਬੰਦਾ ਸ਼ਹੀਦ ਕੀਤਾ। ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀ ਸੀ ਤੁਹਾਡੀ ਪੁਲਿਸ ਨੇ ਬੰਦੇ ਮਾਰੇ। ਜਦੋਂ ਤੁਹਾਡੇ ਤੇ ਕੋਈ ਵੀ ਗੱਲਬਾਤ ਹੁੰਦੀ ਸੀਗੀ ਉਦੋਂ ਤੁਸੀਂ ਹੁਣ ਵੀ ਕਿੰਨੇ ਸਿੰਘਾਂ ਨੂੰ, ਕੁਲਬੀਰ ਸਿੰਘ ਬੜਾ ਪਿੰਡ ਹੋਣੀ, ਉਹਨਾਂ ਨੂੰ ਅੱਜ ਵੀ ਉਹ ਕਿੰਨੇ ਅੰਦਰ ਕੀਤਾ ਸੀਗਾ? ਇਲੈਕਟਡ ਬੰਦਾ, ਸ਼੍ਰੋਮਣੀ ਕਮੇਟੀ ਦਾ ਜਿੱਤਿਆ ਹੋਇਆ ਮੈਂਬਰ, ਤੁਸੀਂ ਕਹਿੰਦਾ ਪਹਿਲਾਂ ਧਮਕਾਇਆ, ਉਸ ਤੋਂ ਬਾਅਦ ਕੇਸ ਵੀ ਪਾਏ ਤੇ ਅੰਦਰ ਵੀ ਕੀਤੇ। ਤੁਸੀਂ ਐਸਾ ਕਿਹੜਾ ਕੰਮ ਹੈ ਜਿਹੜਾ ਪੰਥ ਦੇ ਵਿਰੁੱਧ ਨਹੀਂ ਸੀ ਤੇ ਤੁਸੀਂ ਨਾ ਕੀਤਾ ਹੋਵੇ? ਸੋ ਟਾਰਗੇਟ ਤਾਂ ਉਹ ਲੋਕ ਨੇ, ਭਾਵੇਂ ਉਹ ਸੁਖਬੀਰ ਹੋਵੇ ਤੇ ਭਾਵੇਂ ਅੱਜ ਦਾ ਸੋ ਕਾਲਡ ਬਾਗੀ ਧੜਾ ਹੋਵੇ, ਸਾਰੇ ਇਕੱਠੇ ਹੀ ਸੀ। ਇਹ ਬੰਦੇ ਟਾਰਗੇਟ ਹੋਣੇ ਚਾਹੀਦੇ ਸੀਗੇ। ਅਸੀਂ ਉਹਨਾਂ ਸਾਰਿਆਂ ਨੂੰ ਬਖਸ਼ ਕੇ ਆਪਣੇ ਹੀ ਬੰਦੇ ਨੂੰ, ਜਿਸ ਬੰਦੇ ਨੇ ਲਈ, ਜਿਸ ਬੰਦੇ, ਮੈਂ ਹੈਰਾਨ ਇਸ ਗੱਲ ਤੇ ਕਿ ਸਾਡੇ ਗੱਟਸ ਕਿਵੇਂ ਪੈਂਦੇ ਆ, ਸਾਡੇ ਚ ਇੰਨੀ ਹਿੰਮਤ ਕਿੱਥੋਂ ਆ ਜਾਂਦੀ ਆ ਉਹਨਾਂ ਲੋਕਾਂ ਦੇ ਉੱਤੇ ਸਵਾਲ ਕਰਨ ਲਈ ਜਿਨ੍ਹਾਂ ਨੇ ਪੂਰੀ ਜਵਾਨੀ ਲਾਤੀ ਹੋਏ ਯਾਰ। 5 ਸਾਲ ਨਹੀਂ, 2 ਸਾਲ ਨਹੀਂ, 15 ਦਿਨ ਜੇਲ੍ਹ ਕੱਟਣੇ ਔਖੇ ਹੁੰਦੇ ਆ, ਉਹਨਾਂ ਨੇ 30-30 ਸਾਲ ਕੱਟੇ ਆ। ਸੋ ਮੈਨੂੰ ਇਹ ਲੱਗਦਾ ਕਿ ਲੋਕੀ ਬਹੁਤ ਜ਼ਿਆਦਾ ਇਸ ਟਾਈਮ ਦੇ ਉੱਤੇ ਫਰਸਟ੍ਰੇਟਡ ਜ਼ਰੂਰ ਨੇ ਅਕਾਲੀ ਦਲ ਤੋਂ, ਅਕਾਲੀ ਦਲ ਬਾਦਲ ਤੋਂ, ਅਕਾਲੀ ਦਲ ਤੋਂ ਨਹੀਂ, ਅਕਾਲੀ ਦਲ ਤਾਂ ਸਾਡਾ ਹੀ ਆ, ਅਸੀਂ ਸਾਰੇ ਹੀ ਅਕਾਲੀ ਆ, ਪਰ ਇਹ ਜਿਹੜਾ ਧੜਾ ਉਹਨਾਂ ਤੋਂ ਫਰਸਟ੍ਰੇਟਡ। ਸੋ ਕੋਈ ਵੀ ਬੰਦਾ ਉਹਨਾਂ ਦੇ ਹੱਕ 'ਚ ਭੁਗਤਦਾ ਤੇ ਉਹਦੇ ਵਿੱਚ ਗੁੱਸੇ 'ਚ ਆ ਜਾਂਦੇ ਨੇ ਤੇ ਉਸ ਗੁੱਸੇ ਦੇ ਵਿੱਚ ਹੀ ਉਹ ਸਾਰੀਆਂ ਸਟੇਟਮੈਂਟਸ ਦਿੰਦੇ ਨੇ, ਪਰ ਬਿਨਾਂ ਸੋਚੇ ਸਮਝੇ ਦਿੰਦੇ ਨੇ। ਉਸ ਦੇ ਵਿੱਚ ਉਹਨਾਂ ਨੂੰ ਇਹ ਪਤਾ ਨਹੀਂ ਚੱਲਦਾ ਕਿ ਉਹ ਕਿਸ ਬੰਦੇ ਨਾਲ ਗੱਲ ਕਰ। ਹਰੇਕ ਗੱਲ ਦਾ ਇੱਕ ਕਾਇਦਾ ਹੁੰਦਾ। ਸਿੱਖੀ ਦੇ ਵਿੱਚ ਉਮਰ ਦੇ ਲਿਹਾਜ਼ ਨਾਲ ਸੀਨੀਅਰਿਟੀ ਨਹੀਂ ਹੈਗੀ ਹੈ, ਤੁਹਾਡੇ ਕੰਮਾਂ ਨਾਲ, ਤੁਹਾਡੇ ਜੀਵਨ ਦੇ ਵਿੱਚ ਤੁਸੀਂ ਕੀ ਕੀਤਾ ਆ, ਉਹਦੇ ਨਾਲ ਤੁਹਾਨੂੰ ਸੀਨੀਅਰਿਟੀਜ਼ ਮਿਲਦੀਆਂ ਨੇ। ਸੋ ਇੱਥੇ ਭਾਈ ਲਾਲ ਸਿੰਘ ਜਾਂ ਜਿੰਨੇ ਵੀ ਹਵਾਰਾ ਸਾਹਿਬ, ਭਿਉਰਾ ਸਾਹਿਬ, ਰਾਜਵਾਨਾ ਸਾਹਿਬ, Gurdeep Singh ਹੋਣੀ, ਇਹ ਸਾਰੇ ਹੀ ਬੰਦੇ ਕੌਮ ਦੇ ਮੋਸਟ ਸੀਨੀਅਰ ਬੰਦੇ ਨੇ। ਇਹਨਾਂ ਦੇ ਉੱਤੇ ਜੂਨੀਅਰ ਬੰਦੇ ਸਵਾਲ ਕਰਦੇ ਸ਼ੋਭਦੇ ਨਹੀਂ।
ਪਰ ਕੀ ਨਹੀਂ, ਖੇੜਾ ਸਾਹਿਬ ਨੂੰ ਪਤਾ ਨਹੀਂ ਸੀ ਵੀ ਇਹ ਸਾਰਾ ਕੁਝ, ਜੇ ਮੈਂ ਉਹ ਆਪ ਕਹਿ ਰਿਹਾ ਵੀ ਮੈਨੂੰ ਪਤਾ ਵੀ ਟਿੱਪਣੀਆਂ ਬਹੁਤ ਮਾੜੀਆਂ ਹੋਣਗੀਆਂ, ਪਰ ਫੇਰ ਵੀ ਸਟੇਜ ਦੇ ਉੱਤੇ ਜਾ ਕੇ ਬਾਦਲਾਂ ਦੇ ਹੱਕ 'ਚ ਇੰਨਾ ਕੁ ਭੁਗਤਣਾ ਵੀ ਤੋਬਾ ਤੋਬਾ ਕਰਾ ਦੇਣੀ, ਤੁਸੀਂ ਪਿੱਛੇ ਕਾਰਨ ਕੀ ਮੰਨਦੇ ਹੋ? ਤੁਸੀਂ ਰੀਜਨ ਨਹੀਂ ਦੱਸ ਸਕੇ।
ਕੋਈ ਵੀ ਕਾਰਨ ਹੋ, ਮੈਂ ਕਹਿੰਦਾ ਕੋਈ ਵੀ ਕਾਰਨ ਹੋ ਉਸਦੇ ਉੱਤੇ
ਪਰ ਕੋਈ ਮਜਬੂਰੀ ਹੋ ਸਕਦੀ ਹੈ।
ਨਹੀਂ, ਮੈਨੂੰ ਇਹ ਨਹੀਂ ਲੱਗਦਾ ਕਿ ਜਿਹੜਾ 30 ਸਾਲ ਦੀ ਜਿਹਨੇ ਜੇਲ੍ਹ ਕੱਟ ਲਈ ਉਹਨੂੰ ਹੁਣ ਕਾਹਦੀਆਂ ਮਜਬੂਰੀਆਂ, ਉਹਨੇ ਕਿਸ ਗੱਲ ਤੇ ਵਿਕਣਾ ਹੈ? ਵਿਕਣ ਦਾ ਸਮਾਂ ਤਾਂ ਪਹਿਲਾਂ ਸੀਗਾ, ਉਦੋਂ ਵਿਕ ਲੈਂਦਾ ਉਹ ਬੰਦਾ ਨਾ। ਸੋ ਦ ਪੁਆਇੰਟ is ਕਿ ਬੰਦੇ ਦਾ ਆਪਣਾ ਸੋਚਣ ਦਾ ਨਜ਼ਰੀਆ ਹੁੰਦਾ। ਕਈ ਬੰਦੇ ਨੇ ਐਸੇ ਜਿਹੜੇ ਇਹ ਸਮਝਦੇ ਨੇ ਕਿ ਅਕਾਲੀ ਦਲ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਆ, ਅਕਾਲੀ ਦਲ ਅਗਰ ਖਤਮ ਹੁੰਦਾ ਆ ਤਾਂ ਉਸ ਵਿੱਚ ਸਿੱਖਾਂ ਦਾ ਨੁਕਸਾਨ ਆ। ਇਸ ਗੱਲ ਨਾਲ ਮੈਂ ਸਹਿਮਤ ਹਾਂ, ਪਰ ਉਹ ਹੋਵੇ ਅਕਾਲੀ ਦਲ, ਇਸ ਧੜੇ ਨੂੰ ਅਕਾਲੀ ਦਲ ਨਹੀਂ ਕਿਹਾ ਜਾ ਸਕਦਾ ਹੈਗਾ। ਸੋ ਹਰੇਕ ਦੀ ਆਪੋ ਆਪਣੀ ਸਮਝ ਆ, ਪਰ ਉਸ ਸਮਝ ਦੇ ਨਾਲ ਨਾਲ ਜਿਹੜੇ ਸਰੋਤੇ ਵੀ ਨੇ ਉਹਨਾਂ ਦੀ ਵੀ ਇੱਕ ਸਮਝ ਚਾਹੀਦੀ ਆ ਨਾ ਕਿ ਅਸੀਂ ਕਿਹਨੂੰ ਸਵਾਲ ਕਰ ਰਹੇ ਹੈਗੇ ਆ।
ਤੁਸੀਂ ਹੁਣ ਕਹਿਣਾ ਸਵਾਲ ਕਰੋ, ਇਹਨਾਂ ਸਾਰਿਆਂ ਨੂੰ ਕਰੋ, ਚੰਦੂ ਮਾਜਰੇ ਨੂੰ ਕਰੋ, ਤੁਸੀਂ ਕਹਿਣਾ ਮੈਂ ਬੀਬੀ ਜਗੀਰੋ ਨੂੰ ਕਰੋ, ਤੁਸੀਂ ਸੁਖਬੀਰ ਨੂੰ ਕਰੋ, ਤੁਸੀਂ ਇਹਨਾਂ ਲੋਕਾਂ ਨੂੰ ਘੇਰੋ ਨਾ ਜਿਨ੍ਹਾਂ ਨੇ ਕੌਮ ਬਰਬਾਦ ਕਰਕੇ ਰੱਖਤੀ, ਜਿਨ੍ਹਾਂ ਨੇ 18 ਸਾਲ ਤੋਂ ਲੈ ਕੇ 35-35 ਸਾਲ ਦੇ ਮੁੰਡਿਆਂ ਨੂੰ ਸ਼ਹੀਦ ਕੀਤਾ, ਗੋਲੀਆਂ ਮਾਰੀਆਂ, ਨਸ਼ੇੜੀ ਬਣਾਇਆ, ਪੰਜਾਬ ਦਾ ਪੂਰਾ ਕਤਲੇਆਮ ਕੀਤਾ, ਪਹਿਲਾਂ ਗੋਲੀ ਮਾਰ ਮਾਰ ਕੀਤਾ, ਫਿਰ ਕਿੰਨਾ ਮੈਂ ਉਹਨਾਂ ਨੂੰ ਨਸ਼ੇੜੀ ਬਣਾ ਕੇ ਕੀਤਾ। ਤੁਸੀਂ ਸਾਡੇ ਧਰਮ ਦਾ ਹਿਸਟੋਰੀਕਲ ਐਸਪੈਕਟਸ ਚੇਂਜ ਹੀ ਕਰਕੇ ਰੱਖ ਦਿੱਤੇ। ਤੁਹਾਡੀ ਸ਼੍ਰੋਮਣੀ ਕਮੇਟੀ ਨੇ ਉਹ ਕਿਤਾਬਾਂ ਛਾਪੀਆਂ ਜਿਸ ਵਿੱਚ ਗੁਰੂ ਸਾਹਿਬ ਨੂੰ ਪਤਾ ਨਹੀਂ ਕੀ ਕੁਝ ਆਖਿਆ। ਅਸੀਂ ਉਹਨਾਂ ਨੂੰ ਛੱਡ ਕੇ ਅਗਰ Gurdeep Singh ਹੋਣਾ ਤੇ ਸਵਾਲ ਖੜੇ ਕਰਾਂਗੇ ਤਾਂ ਉਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਮੇਰੇ ਕਹਿਣ ਦਾ ਮਤਲਬ ਆ ਕਿ ਤੁਸੀਂ ਸਵਾਲ ਖੜੇ ਕਰਨੇ ਆ ਨਾ, ਤੁਸੀਂ ਜਾਓ, ਜਾ ਕੇ ਭਾਈ ਲਾਲ ਸਿੰਘ ਹੋਣਾ ਨੂੰ ਮਿਲੋ, ਦਲਜੀਤ ਸਿੰਘ ਬਿੱਟੂ ਹੋਣਾ ਨੂੰ ਮਿਲੋ, ਗਿਆਨ ਸਿੰਘ ਲੀਲ। ਹੁਣ 4 ਦਿਨ ਪਹਿਲਾਂ ਇੱਕ ਅਕਾਲੀਆਂ ਦਾ ਲੀਡਰ ਮਰਿਆ ਸੀਗਾ ਜਿਹਨੇ ਕੌਮ ਵੇਚਤੀ, ਲੌਂਗੋਵਾਲ। ਸੋਸ਼ਲ ਮੀਡੀਆ ਤੇ ਮੈਨੂੰ ਕੁਝ ਨਹੀਂ ਨਜ਼ਰ ਆਇਆ, ਕੁਝ ਕੁ ਬੰਦਿਆਂ ਨੂੰ ਛੱਡ ਕੇ ਜਿਨ੍ਹਾਂ ਨੇ ਗਿਆਨ ਸਿੰਘ ਲੀਲ ਹੋਣਾ ਦੀ ਕੁਰਬਾਨੀ ਨੂੰ ਯਾਦ ਕੀਤਾ ਹੋਵੇ, ਜਿਨ੍ਹਾਂ ਨੇ ਲੌਂਗੋਵਾਲ ਰੇੜਿਆ ਸੀ। ਕੀ ਗੱਲ ਹੁਣ ਗਿਆਨ ਸਿੰਘ ਲੀਲ ਹੋਣੀ ਸੋਸ਼ਲ ਮੀਡੀਆ ਤੇ ਵੀਡੀਓਜ਼ ਪਾਣ ਕਿ ਤੁਹਾਨੂੰ ਸਾਡੀਆਂ ਕੁਰਬਾਨੀਆਂ ਯਾਦ ਨਹੀਂ? ਹਲਵਾਰਾ ਸਾਹਿਬ ਹੋਣੀ ਉੱਥੇ ਸ਼ਹੀਦ ਹੋ ਗਏ, ਤੁਹਾਨੂੰ ਉਹ ਯਾਦ ਨਹੀਂ? ਇਹਨਾਂ ਯੋਧਿਆਂ ਨੇ ਤਾਂ ਕਦੀ ਨਹੀਂ ਕੰਪਲੇਨ ਕੀਤੀ। ਭਾਈ ਲਾਲ ਸਿੰਘ ਹੋਣਾ ਦੀ ਇੱਕ ਇੰਟਰਵਿਊ ਮੈਂ ਸੁਣ ਰਿਹਾ ਸੀ, ਉਸ ਦੇ ਵਿੱਚ ਐਂਕਰ ਉਹਨਾਂ ਤੋਂ ਪੁੱਛਦਾ ਹੈ ਕਿ ਤੁਹਾਨੂੰ ਕੌਮ ਨਾਲ ਜਾਂ ਕਿਸੇ ਨਾਲ ਕੋਈ ਰੋਸ ਹੈਗਾ? ਕਹਿੰਦੇ ਨਹੀਂ, ਸਾਨੂੰ ਕੋਈ ਰੋਸ ਨਹੀਂ ਹੈ। ਇਹ 30-30 ਸਾਲ ਜੇਲ੍ਹ ਕੱਟਣ ਤੋਂ ਬਾਅਦ ਉਹਨਾਂ ਨੂੰ ਕੋਈ ਰੋਸ ਨਹੀਂ ਆ। ਅਸੀਂ ਇੱਕ ਬੰਦੀ ਸਿੰਘ ਨੇ ਕੋਈ ਮਾੜੀ ਮੋਟੀ ਗੱਲ ਕਰ ਦਿੱਤੀ ਤੇ ਸਾਨੂੰ ਇੰਨਾ ਰੋਸ ਆ ਗਿਆ, ਭਾਵੇਂ ਅਸੀਂ ਚਪੇੜ ਨਹੀਂ ਖਾਧੀ। ਆਈ ਮੀਨ, ਕੁਛ ਤਾਂ ਇੱਕ ਗਰਾਊਂਡ ਹੋਣ ਦੀ ਲੋੜ ਆ ਨਾ, ਕੋਈ ਤਰੀਕਾ ਹੋਣਾ।
ਜੇ ਤੁਹਾਡੀ ਇਹ ਗੱਲਬਾਤ ਖੇੜਾ ਸਾਹਿਬ ਸੁਣਦੇ ਹੋਣ, ਤੁਸੀਂ ਪਰਸਨਲੀ ਤੌਰ ਤੇ ਇਸ ਇੰਟਰਵਿਊ ਰਾਹੀਂ ਖੇੜਾ ਸਾਹਿਬ ਨੂੰ ਕੋਈ ਮੈਸੇਜ ਜਾਂ ਕੋਈ ਸੁਨੇਹਾ, ਕੋਈ ਆਪਣਾ ਰਾਬਤਾ ਜੇ ਕਰਨਾ ਹੋਵੇ, ਕੀ ਕਹੋਗੇ?
ਮੈਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੂੰਗਾ ਕਿ ਉਹ ਸਾਨੂੰ ਅਸੀਸ ਬਖਸ਼ਣ, ਅਰਦਾਸ ਕਰਨ ਕਿ 30 ਸਾਲ ਜਿਹੜੇ ਉਹਨਾਂ ਨੇ ਕੌਮ ਲਈ
ਪਰ ਇਹ ਨਹੀਂ ਕਹੋਗੇ ਵੀ ਅਕਾਲੀਆਂ ਦੇ ਨਾ ਜਾਓ?
ਮੈਂ ਉਹਨਾਂ ਨੂੰ ਕਹਿਣ ਵਾਲਾ ਹੁੰਦਾ ਨਹੀਂ, ਉਹ ਮੇਰੇ ਤੋਂ ਸੀਨੀਅਰ ਨੇ। ਮੈਂ ਜੂਨੀਅਰ ਬੰਦਾ ਸੀਨੀਅਰ ਨੂੰ ਕਿਵੇਂ ਕਹਿ ਦੇਵੇ?
ਸਲਾਹ ਤਾਂ ਦੇ ਸਕਦੇ ਹੋ।
ਸਲਾਹ ਦੇਣ ਲਈ ਉਹਨਾਂ ਦੇ ਕੋਲੇ ਬਰਾਬਰ ਦੇ ਬੰਦੇ, ਨਾਲੇ ਉਹ ਜ਼ਿਆਦਾ ਉਹਨਾਂ ਨੇ ਆਪ ਆਈਡੀਆ ਲੱਗ ਜਾਣਾ ਕਿ ਇਹ ਜੋ ਕੀਤਾ ਉਹ ਸਹੀ ਹੈ ਕਿ ਗਲਤ ਹੈ, ਜਾਂ ਉਸਦੇ ਕੀ ਸਹੀ ਹੈ ਕੀ ਗਲਤ ਆ। ਪਰ ਮੇਰੇ ਕਹਿਣ ਦਾ ਮਤਲਬ ਹੈ ਕਿ ਜਿਹੜੇ ਤੋਪ ਦੇ ਗੋਲੇ ਨੇ ਉਹ ਆਪਣੇ ਨਿਸ਼ਾਨਿਆਂ ਤੇ ਰੱਖੋ। ਉਹ ਨਿਸ਼ਾਨਾ ਤੁਹਾਡਾ ਸੁਖਬੀਰ, ਚੰਦੂ ਮਾਜਰਾ, ਜਗੀਰੋ, ਇਹ ਲੋਕ ਹੋਣੇ ਚਾਹੀਦੇ ਨੇ ਜਿਨ੍ਹਾਂ ਨੇ ਕੌਮ ਵੇਚਤੀ, ਜਿਨ੍ਹਾਂ ਨੇ ਕੁਛ ਨਹੀਂ ਛੱਡਿਆ, ਜਿਨ੍ਹਾਂ ਨੇ ਸ਼ਹੀਦਾਂ ਤੱਕ ਦੀਆਂ ਸ਼ਹੀਦਾਂ ਦੀਆਂ ਲਾਸ਼ਾਂ ਦੇ ਉੱਤੇ ਚੜ੍ਹ ਚੜ੍ਹ ਕੇ ਰਾਜ ਹਾਸਲ ਕੀਤੇ ਤੇ ਉਸ ਤੋਂ ਬਾਅਦ ਚੋਂ ਕੌਮ ਦੇ ਸੌਦੇ ਕੀਤੇ, ਭਾਵੇਂ ਉਹ ਲੌਂਗੋਵਾਲ ਸੀ ਤੇ ਭਾਵੇਂ ਇਹ ਸੀ। ਇਹ ਚੀਜ਼ਾਂ ਕੌਮ ਨੂੰ ਯਾਦ ਰੱਖਣੀਆਂ। ਜਿਹੜਾ 20 ਅਗਸਤ ਆਂਦਾ ਆ, ਸਾਨੂੰ ਇਹ ਯਾਦ ਰੱਖ, 20 ਅਗਸਤ, 31 ਅਗਸਤ, ਇਹ ਤਰੀਕਾਂ, 6 ਜੂਨ, ਇਹ ਤਰੀਕਾਂ ਉਹ ਨੇ ਜਿਸ ਦੇ ਵਿੱਚ ਸਾਡੇ ਘਰ ਦੇ ਬੱਚੇ ਬੱਚੇ ਨੂੰ ਇਹ ਤਰੀਕਾਂ ਯਾਦ ਹੋਣੀਆਂ ਚਾਹੀਦੀਆਂ ਨੇ, ਜਿਸ ਦੇ ਵਿੱਚ ਅਸੀਂ ਉਹ ਦੇਖਦੇ ਪਏ ਹੁੰਦੇ ਆ ਕਿ ਲੌਂਗੋਵਾਲ ਦੀ ਬਰਸੀ ਮਨਾਈ ਜਾ ਰਹੀ ਆ। ਅਸੀਂ ਇਹ ਨਹੀਂ ਦੇਖ ਰਹੇ ਹੁੰਦੇ ਕਿ ਹਾਂ ਗਿਆਨ ਸਿੰਘ ਲੀਲ ਹੋਣੀ ਅੱਜ ਕਿੱਥੇ ਬੈਠੇ ਨੇ, ਕਿ ਅੱਜ ਸਾਨੂੰ ਜਾ ਕੇ ਉਹਨਾਂ ਨੂੰ ਮਿਲਣਾ ਚਾਹੀਦਾ ਆ। ਉਹ ਸੂਰਬੀਰ ਯੋਧੇ ਨੇ ਆਪਣੀ ਜਵਾਨੀ ਦੇ ਵਿੱਚ ਇੰਨਾ ਵੱਡਾ ਕੰਮ ਕੀਤਾ ਆ।
31 ਅਗਸਤ ਆ ਰਹੀ ਹੈਗੀ ਆ, ਅਗਰ ਉਹ ਕੰਮ ਇਹਨਾਂ ਲੋਕਾਂ ਨੇ ਨਾ ਕੀਤਾ ਹੁੰਦਾ, ਦਿਲਾਵਰ ਸਾਹਿਬ ਹੋਣਾ ਨੇ, ਹਵਾਰਾ ਸਾਹਿਬ ਹੋਣਾ ਨੇ, ਤੇ ਜੋ ਚੱਲ ਰਿਹਾ ਸੀਗਾ ਤੇ ਆਪਾਂ ਅੱਜ ਬੈਠ ਕੇ ਇਸ ਤਰੀਕੇ ਨਾਲ ਗੱਲ ਨਾ ਕਰ ਰਹੇ ਹੁੰਦੇ। ਸੋ ਇਹ ਚੀਜ਼ਾਂ ਨੇ ਯਾਦ ਰੱਖਣ ਵਾਲੀਆਂ, ਔਰ ਇਹੀ ਚੀਜ਼ਾਂ ਨੇ ਸਾਨੂੰ ਅੱਗੇ ਤੋਰਨਾ ਆ। ਇਹੀ ਚੀਜ਼ਾਂ ਨਾਲ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਾਡੇ ਤੋਂ ਵੱਡੇ ਕੌਣ ਨੇ। ਇਹ ਸਾਡੇ ਵੱਡੇ ਬਜ਼ੁਰਗ ਨੇ, ਇਹਨਾਂ ਨੇ ਵੱਡੀਆਂ ਘਾਲਨਾਵਾਂ ਕਮਾਈਆਂ ਨੇ, ਇਹਨਾਂ ਨੇ ਵੱਡੇ ਕਾਰੇ ਕੀਤੇ ਨੇ। ਸੋ ਤਾਂ ਕਰਕੇ ਇਹਨਾਂ ਤੇ ਸਵਾਲ ਕਰ। ਹਾਂ, ਇਦਾਂ ਦਾ ਪ੍ਰਕਾਸ਼ ਬਾਦਲ ਵੀ ਉਮਰ 'ਚ ਵੱਡਾ ਆ, ਪਰ ਉਹਨੂੰ ਅਸੀਂ ਬਖਸ਼ਦੇ ਥੋੜ੍ਹਾ ਹੈ, ਕਿਉਂਕਿ ਉਮਰ ਦਾ ਕੋਈ ਲੈਣਾ ਦੇਣਾ ਨਹੀਂ ਹੈ। ਉਮਰ ਦੇ ਕਰਕੇ ਨਹੀਂ ਹੈ, ਇਹਨਾਂ ਦੇ ਕਾਰਿਆਂ ਕਰਕੇ ਆ ਵੱਡੇ ਨੇ, ਇਹਨਾਂ ਦੇ ਕੰਮਾਂ ਕਰਕੇ ਆ ਵੱਡੇ ਨੇ।
ਤੁਹਾਡਾ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ, ਪੰਜਾਬੀ ਲੋਕ ਨਾਲ ਗੱਲਬਾਤ ਕੀਤੀ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।